ਥੋੜੀ ਕਿੱਦਾਂ ਸਾਰੇ? ਓਕੇ ਰਿਪੋਰਟ ਹੈ। ਤੇ ਵੀ ਤੁਹਾਡਾ ਸਵੇਰੇ ਫਰੈਸ਼ ਹੋ ਗਏ, ਤਿਆਰ ਸ਼ਿਆਰ ਹੋ ਗਿਆ। ਚੈੱਕ ਕਰੋ ਕਟਿੰਗ ਵਗੈਰਾ, ਸ਼ੇਪ ਕਿੰਨੀ ਘੈਂਟ ਜੀ। ਤੇ ਹੁਣ ਇਸ ਟਾਈਮ ਬੱਚੇ ਬੱਚੇ ਸਕੂਲ ਜਾ ਚੁੱਕੇ ਆ ਤੇ ਪਾਪਾ ਜੀ ਆਪਣੇ ਸੌਦਾ ਬਣਾਉਣ ਦੀ ਤਿਆਰੀ 'ਚ ਲੱਗੇ ਆ ਤੇ ਸੌਦਾ ਲਗਭਗ ਉਹ ਵੀ ਬਣ ਗਿਆ ਮੇਰੇ ਪਿੱਛੇ। ਤੇ ਹੁਣ ਇਸ ਟਾਈਮ ਉਹ ਜਿਹੜੇ ਹੈਗੇ ਆ ਅਮਚੂਰ ਲੈਣ ਗਏ, ਕਿਉਂਕਿ ਅੱਜ ਬਣਾਉਣ ਵਾਲੀ ਮੰਮੀ ਬਤਾਊਂ ਦੀ ਸਬਜ਼ੀ ਤੇ ਬਤਾਊਂ ਬਣਾਉਣੇ ਆ ਖੱਟੇ ਖੱਟੇ ਵਾਲੇ, ਕਿਉਂਕਿ ਜਿਹੜੇ ਪਾਪੇ ਨੂੰ ਬਹੁਤ ਜ਼ਿਆਦਾ ਪਸੰਦ ਆ। ਇਸ ਸਵੇਰੇ ਚਾਹ ਦੀ ਧਾਰ ਤੇ ਹੁਣ ਚਾਹ ਪੀਂਦੇ ਆ ਤੇ ਨਾਲ ਲੈਂਦੇ ਆ ਰਸ। ਤੇ ਸਰ ਕੱਪ ਚੈੱਕ ਕਰੋ ਸਟੀਲ ਦਾ, ਕਿੰਨਾ ਸੋਹਣਾ ਨਾ ਗਲਾਸ। ਥੋੜੀ ਹੀ ਲੈਣੀ ਕਿਉਂਕਿ ਜ਼ਿਆਦਾ ਨਹੀਂ ਪੀਣੀ ਚਾਹ। ਜ਼ਿਆਦਾ ਜਿਹੜੀ ਹੈਗੀ ਮਿੱਠੇ ਵਾਲੀ, ਉਹ ਵੀ ਜ਼ਿਆਦਾ ਕੰਮ ਖਰਾਬ ਕਰੂਗੀ ਸਿਹਤ ਲਈ। ਤੇ ਫੈਨ ਤੇ ਮਿਲੇ ਨਹੀਂ, ਪਰ ਮੱਠੀਆਂ ਜ਼ਰੂਰ ਲੈਣ ਦੀ ਆ ਬਸ ਸਵੇਰੇ ਖਾਣਾ। ਹੁਣ ਇਹੀ ਖਾਣਾ। ਫੋਨ ਚਲਾਉਣਾ ਪਿਆ ਤੇ ਮੈਨੂੰ ਖੁਸ਼ਬੂ ਆਈ ਇੱਥੇ ਕਿ ਅੱਜ ਮਾਤਾ ਰੋਟੀ ਲਾਉਂਦੀ ਵੀ ਆ, ਪਤਾ ਨਹੀਂ ਕਿਹੜੀ ਲੱਥਣ ਦੀ ਹੁਣ। ਮੈਂ ਤਾਂ ਇੱਥੇ ਬੈੱਡ ਤੇ ਬੈਠਾ ਫੋਨ ਵੇਖਣ ਡਿਆ ਤੇ ਪਤਾ ਨਹੀਂ ਦੇਸੀ ਘਿਓ ਦੀ ਇਸ ਟਾਈਮ ਲੱਥਣ ਦੀ ਆ। ਤੇ ਮੈਂ ਐਕਸਾਈਟਡ ਹੁਣ ਖਾਣ ਲਈ, ਬਸ ਵੇਖਦਾ ਕਿ ਕਿਹੜੀ ਆਉਂਦੀ। ਹਵਾ ਹੋਇਆ ਹੋਇਆ ਵਾ ਯਾਰ। ਇਹ ਹੁਣ ਖਾਣ ਲੱਗਾ ਚਾਹ ਨਾਲ ਗਰਮ ਗਰਮ ਪਰੌਂਠੀਆਂ ਲਈਆਂ ਦੋ ਤੇ ਨਾਲ ਇੱਕ ਫੁਲਕਾ ਹੀ, ਉੱਪਰ ਨੂੰ ਘਿਓ ਲੱਗਾ, ਨਾਲ ਚਾਹ। ਇਹ ਵੱਜ ਤੇ ਹੁਣ ਬੱਚਿਆਂ ਸਕੂਲ ਆਉਣ ਦਾ ਟਾਈਮ ਹੈ ਤੇ ਉਹਨਾਂ ਨੂੰ ਪਹਿਲਾਂ ਲੈ ਕੇ ਆਉਣਾ ਸਕੂਲੋਂ, ਕਿਉਂਕਿ ਅੱਜ ਜਾਣਾ ਹੈ ਕਿਤੇ ਉਹਨਾਂ ਨੇ। ਲੱਗੇਗੀ
ਮੂਲੀ ਵਾਲੀ।
ਹੈਂ?
ਮੂਲੀ
ਗੋਭੀ ਵਾਲੀ, ਗੋਭੀ ਵਾਲੀ
ਆਲੂ ਵਾਲੀ, ਆਲੂ ਵਾਲੀ।
ਖਾਣਾ ਹੀ ਤੂੰ ਖਾਣਾ?
ਨਾ ਨਾ ਨਾ।
ਚੱਲ ਮੈਂ ਖਾਣ ਲੱਗਾ ਪਹਿਲਾਂ ਐਪਲ ਥੋੜਾ। ਪਾਹੁਲ ਭਾ ਕੋ ਪਾਹੁਲ ਭਾਜੀ ਆਪਣੇ ਹਵਾ ਭਰਨ ਦੇ ਆ ਤੇ ਮੋਟਰ ਆਂਦੇ ਛੱਡਤੀ ਉਹਨਾਂ ਨੇ, ਆਵਾਜ਼ ਵਾਵਾ ਕਰਦੀ ਆ। ਹਲੇ ਕੀ ਦੁਕਾਨ ਖੋਲੀ ਆ, ਸਮਾਨ ਲਾਉਂਦੇ ਪਏ ਆ। ਤੇ ਅੱਜ ਪਾਹੁਲ ਭਾਈ ਕਹਿੰਦੇ ਕਿ ਗੱਡੀ ਦੀ ਮਕੈਨਿਕੀ ਕਰਨੀ ਅਸੀਂ ਆਪ ਹੀ, ਤੇ ਵੇਖਦੇ ਆ ਕੀ ਕਰਦੇ ਆ। ਪਾਸ ਆ ਗਿਆ ਇੱਥੇ ਮੈਂ ਤੇ ਸੀਟ ਕਵਰ ਪਾਉਣ ਲਈ ਹੁਣ ਲਗਭਗ ਸਾਰਾ ਸਮਾਨ ਖੋਲ ਕੇ ਲਿਆਉਂਦਾ ਸੀ। ਸੀਟ ਸੂਟ ਖੋਲਣੀ ਪੈਣੀ ਤੇ ਐਡਵਾਂਸ ਹੀ ਖੋਲ ਲੈਂਦੀ ਆ ਪਾਹੁਲ ਭਾਜੀ ਦੁਕਾਨ ਤੋਂ। ਤੇ ਉਹਨੇ ਦਾ ਕਵਰ ਪਾਉਂਦੇ ਆ, ਪੁੱਛਦੇ ਅੰਕਲ ਜੇ ਮੈਚਿੰਗ ਦਾ ਹੈਗਾ ਤੇ ਨਹੀਂ ਤੇ ਮੈਚਿੰਗ ਦੇ ਪਾਉਂਦੇ, ਨਹੀਂ ਤੇ ਆਹ ਸਕ੍ਰੈਚ ਕਾਫੀ ਪੈ ਗਏ ਬੈਗ ਦੇ ਉੱਪਰ। ਜਦੋਂ ਸਵੀਗੀ ਦਾ ਬੈਗ ਰੱਖਦਾ ਨਾ, ਇੱਥੇ ਕਾਫੀ ਸਕ੍ਰੈਚ ਪੈ ਗਏ। ਤੇ ਪਾ ਦੇ, ਤਿਆਰ ਹੋਈ ਦੀ ਸੋਹਣੀ ਜੀ। ਤੂੰ ਆਪਣੀ ਫੋਟੋ ਪਾ ਦੇ। ਪਾਣੀ ਨਹੀਂ ਪੀਦਾ ਹੁੰਦਾ ਠੰਡਾ, ਅੱਗੇ ਤੇਰਾ ਮੂੰਹ। ਆਪਣੇ ਹੋ ਗਿਆ ਜਿਮ ਜਾਣ ਦਾ ਟਾਈਮ ਤੇ ਘਰ ਤੇ ਵੈਸੇ ਕੋਈ ਹੈਗਾ ਨਹੀਂ ਆ ਤੇ ਕੁੱਕੜ ਵਿਚਾਰਾ ਇਕੱਲਾ। ਹੁਣ ਬੱਤੀਆਂ ਬੁੱਤੀਆਂ ਸਾਰੀਆਂ ਬੰਦ ਕਰ ਦੇਣੀਆਂ। ਤੇ ਹੁਣ ਮੰਮੀ ਗਏ ਆ ਕਿਸੇ ਦੇ ਭੋਗ ਤੇ, ਨਾਲ ਬੱਚੇ ਬੱਚੇ ਗਏ ਤੇ ਮੈਂ ਇੱਧਰ ਇਕੱਲਾ ਸੀ। ਤੇ ਹੁਣ ਮੇਰਾ ਜਿਮ ਜਾਣ ਦਾ ਟਾਈਮ ਤੇ ਮੈਂ ਚਲਾ ਜਿਮ ਤੇ ਓਬਵੀਅਸਲੀ ਘਰ ਬਾਹਰ ਤਾਲਾ ਮਾਰਨਾ ਪੈਣਾ। ਤੇ ਹੁਣ ਨਿਕਲਦਾ ਵਾਂ ਤੇ ਵੇਖਦੇ ਜੇ ਆ ਚਾਰ ਵਜੇ ਨਾਲ ਆਉਂਦੇ, ਨਾਲ ਹੀ ਲੈ ਕੇ ਉਹਨਾਂ, ਨਹੀਂ ਤੇ ਦੇਖਦੇ ਹੁਣ ਕਿਸ ਤਰ੍ਹਾਂ ਕੀ ਸਿਸਟਮ ਆਉਂਦਾ। ਚਰ ਲਾਉਣ ਦੇ ਤੇ ਭਲਵਾਨ ਹੋਣੀ ਕੀ ਕਰਨ ਦੇ ਆ? ਕੀ ਹਾਲ ਆ?
ਉਹ ਇੱਧਰ ਸਰਵਿਸ ਹੋਣ ਡਈ ਆ। ਨਾਲ ਭਾਜੀ ਆ ਵੀ ਕੰਮ ਨਾਲ ਭਾਜੀ ਆ ਵੀ ਕੰਮ ਸ਼ੁਰੂ ਕੀਤਾ।
ਇਹ ਕਿਹੜੀ ਸਰਵਿਸ ਓਏ?
ਮਕੈਨਿਕ ਬਣਨੇ ਭਾਜੀ, ਹੁਣ ਆਹੀ ਕੰਮ ਚ ਚਾਲੂ ਕਰਤਾ।
ਇਹ ਕੰਮ ਚਾਲੂ ਕਰਨਾ ਨਾਲ।
ਆਹ ਕੀ ਚੀਜ਼ਾਂ?
ਆਹ ਦੁਕਾਨ ਖਾਲੀ ਆ ਨਾ।
ਇਹ ਹੈਗੀ ਵੇ ਹੈ
ਇਹ ਪਲੱਗ ਆ। ਪਲੱਗ ਆ।
ਇਹ ਕਿੱਧਰ ਲੱਗੇ ਹੁੰਦੇ?
ਅੱਜ ਇਹ ਗੱਡੀ 'ਚ ਲੱਗੇ ਹੁੰਦੇ ਆ।
ਹਾਂ, ਅੱਜ ਗੱਡੀ ਦੀ ਸਰਵਿਸ ਖੋਲਤੀ ਆ ਭਾਜੀ। ਵੇਖ ਲੋ, ਤੁਸੀਂ ਮੁਸ਼ਕਲ ਹੱਲ ਕਰਨ ਦੇ, ਕਿਤੇ ਮੁਸ਼ਕਲ ਵੱਡੀ ਨਾ ਪਾ ਦਿਓ। ਐ ਭਲਵਾਨ ਹੋਣੀ ਸਿੱਧਾ ਇੱਧਰ ਤੇ ਮੁੰਡੇ ਕੰਮ ਲਾ ਤੇ ਤੂੰ ਆਉਂਦੇ ਹੀ ਹੈ। ਵਿਚਾਰਿਆਂ ਨੇ ਚਾਹ ਪਾਣੀ ਪੀਣਾ ਹੋਣਾ ਹੈ। ਬੋਲਦਾ ਨਹੀਂ
ਚਾਹ ਪਾਣੀ ਵੀ ਪਿਆਤਾ ਵਾ।
ਪਿਆਤਾ ਤਾਈਓ ਲਾਤੇ ਆ।
ਹਾਂ ਬੋਲ।
ਲਫਾਫੇ ਲੈ ਗਿਆ।
ਕਾਹਦੇ ਹੈ?
ਵੇਲਾ ਲੋਕਾਂ ਫੜ। ਦੋ ਕਿਲੋ ਵਾਲੇ ਪੰਜਾਹਾਂ ਦੇ ਆਹ ਦੁਕਾਨ ਚੰਗੀਆਂ ਲੱਗੇ।
ਆਪਣੀ ਐਂਟਰੀ ਪੈ ਗਈ ਜਿਮ 'ਚ ਤੇ ਹੁਣ ਐਤਕੀ ਆਪਣੀ ਟ੍ਰਾਈਸੈਪਸ ਲਾਉਂਦੇ ਆ। ਸੋ ਮੈਂ ਹੁਣ ਆ ਘਰ ਆ ਕੇ ਗਿਆ ਹਾਂ ਸੋ, ਤੇ ਹੁਣ ਉੱਠਿਆ ਲਗਭਗ ਘੰਟੇ ਡੇਢ ਘੰਟੇ ਬਾਅਦ, ਤੇ ਆਲੂ ਗੋਭੀ ਦੀ ਸਬਜ਼ੀ ਰੋਟੀ ਖਾ ਲਈ ਮੈਂ ਪਹਿਲਾਂ ਹੀ। ਤੇ ਹੁਣ ਇਸ ਟਾਈਮ ਦੁੱਧ ਜਿਹੜਾ ਉਹ ਮੰਮੀ ਦੇ ਦਿੱਤਾ ਤੇ ਮੰਮੀ ਕੋਠੇ ਗਏ, ਇਸ ਟਾਈਮ ਚਾਦਰ ਚੂਦਰ ਧੋਂਦੇ ਪਏ ਆ ਤੇ ਆਪਣਾ ਡਿਊਟੀ ਜਾਣ ਦਾ ਵੀ ਟਾਈਮ ਹੋ ਗਿਆ। ਤੇ ਹੁਣ ਦੁੱਧ ਪੀ ਕੇ ਤੇ ਆਪਣਾ ਨਿਕਲ ਲੱਗਾ ਮੈਂ ਡਿਊਟੀ। ਹਾਂ, ਪੰਜਵਾਂ ਆਰਡਰ ਪਿਆ ਜੋ ਮੰਗਦਾ ਹੁਣ ਮੈਂ ਜੇ ਪਿਕ ਕਰਨਾ, ਪਰ ਇੱਕ ਪੰਗਾ ਜਿਹੜਾ ਜਿਹੜਾ ਮੱਛਰ ਬੜਾ ਬੜਾ ਵੱਜਦਾ ਪਿਆ, ਕਿਉਂਕਿ ਦੀਵਾਲੀ ਦਾ ਮਾਹੌਲ ਚਾਲ ਹੈ ਨਾ ਦਿਨ ਤਿਉਹਾਰਾਂ ਦਾ, ਤੇ ਉਹਦੇ ਕਰਕੇ ਥੋੜਾ ਮੱਛਰ ਵੀ ਜ਼ਿਆਦਾ ਹੋ ਗਿਆ ਹੁਣ ਤੇ ਅੱਖਾਂ 'ਚ ਬਹੁਤ ਵੱਜਦਾ ਪਿਆ। ਬੜੀ ਧਿਆਨ ਨਾਲ ਸੇਫਟੀ ਨਾਲ ਗੱਡੀ ਚਲਾਉਣੀ ਪੈਂਦੀ ਵੀ। ਤੇ ਆਰਡਰ ਮੈਂ ਇੱਧਰ ਵੀ ਕਰ ਲਿਆ ਪਿਕ ਤੇ ਨਿਕਲਦਾ ਕਸਟਮਰ ਨੂੰ ਦੇਣ। ਇਨਸੈਂਟਿਵ ਗਿਆ ਜੀ ਤੇ ਹੋ ਤੇ ਹੁਣ ਲਾਸਟ ਜਿਹੜਾ ਆਰਡਰ ਮੈਨੂੰ ਤੇਰ੍ਹਵਾਂ ਪਿਆ ਵਾ, ਇਸ ਤੋਂ ਬਾਅਦ ਟੋਟਲੀ ਫ੍ਰੀ। ਤੇ ਦਸ ਆਰਡਰ ਘੱਟੋ ਘੱਟ ਲੱਗ ਜਾਣ ਨਾ ਬਾਰਾਂ ਗਿਆਰਾਂ ਵਜੇ ਤੋਂ ਬਾਅਦ, ਤੇ ਇਨਸੈਂਟਿਵ ਵਧੀਆ ਪੱਚੀ ਰੁਪਏ ਹਿਸਾਬ ਨਾਲ ਐਵਰੀ ਆਰਡਰ ਮਿਲਦਾ ਵਾ ਨਾ। ਤੇ ਪੰਦਰਾਂ ਰੁਪਏ ਹੁਣ ਜਿਹੜੇ ਹੈਗੇ <laughs> ਸਵੇਰੇ ਹੋਣੇ ਆ ਤੇ ਦਸ ਰੁਪਏ ਹੁਣ ਨਾਲੋਂ ਨਾਲ ਮਿਲੀ ਜਾਂਦੇ, ਯਾਨੀ ਪੰਦਰਾਂ ਦਾ ਡੇਢ ਸੌ ਇਨਸੈਂਟਿਵ ਆ ਹੋ ਗਿਆ। ਤੇ ਦਸ ਆਰਡਰ ਦਾ ਮੇਬੀ ਤਿੰਨ ਆਰਡਰ ਹੋਰ ਚਾਹੀਦੇ ਦਸ ਹੋਣ 'ਚ, ਤੇ ਇਨਸੈਂਟਿਵ ਟੋਟਲ ਤੇਰਾਂ ਆਰਡਰ ਦਾ ਹੁੰਦਾ, ਉਹਦੇ ਹੋ ਗਿਆ। ਤੇ ਇਸ ਟਾਈਮ ਲੱਗਦੀ ਹੈ ਭੁੱਖ ਤੇ ਨਾਲੇ ਚਾਹ ਪੀਣ ਨੂੰ ਜੀ ਕਰਦਾ ਪਿਆ। ਨੂਰ ਨੂੰ ਫੋਨ ਲਾਇਆ ਆਪਾਂ ਤੇ ਨੂਰ ਆਪਾਂ ਕਹਿੰਦਾ ਵਾ ਕਿ ਦਰਬਾਰ ਸਾਹਿਬ ਲਾਗੇ ਮਿਲਦੇ ਆ। ਤੇ ਹੁਣ ਕਸਟਮਰ ਨੂੰ ਫੋਨ ਲਾਇਆ, ਪਰ ਕਸਟਮਰ ਉਹ ਸੋਰੀ ਰੈਸਟੋਰੈਂਟ ਨੂੰ ਫੋਨ ਲਗਾ, ਪਰ ਰੈਸਟੋਰੈਂਟ ਫੋਨ ਨਹੀਂ ਚੱਕ ਰਹੇ, ਕਿਉਂਕਿ ਇਸ ਟਾਈਮ ਗਲੀ ਹੈ ਨਾ ਮੇਰੇ ਵੀ ਸਾਹਮਣੇ ਪਿੱਛੇ। ਤੇ ਇਸ ਟਾਈਮ ਇੱਥੇ ਕਲਾਊਡ ਕਿਚਨ ਹੈਗਾ, ਕਲਾਊਡ ਕਿਚਨ ਕੀ ਮੇਨ ਜਿਨ੍ਹਾਂ ਨੇ ਘਰ ਵਿੱਚ ਹੀ ਰੈਸਟੋਰੈਂਟ ਖੋਲ੍ਹੇ ਹੁੰਦੇ। ਤੇ ਹੁਣ ਵੇਖਦੇ ਆ ਆਰਡਰ ਆਉਂਦਾ ਕਰੋ ਬਾਬੇ। ਆਰਡਰ ਤੇ ਹਲੇ ਰੈਡੀ ਹੋਇਆ ਨਹੀਂ। ਮੈਂ ਕਿਹਾ ਚਲੋ ਫੋਨ ਲਾ ਲਈਏ, ਮੇਨ ਲੋਕੇਸ਼ਨ ਪਤਾ ਕਰ ਲਈਏ ਖਲੋਣਾ ਕਿੱਥੇ ਆ। ਹੁਣ ਮੈਨੂੰ ਘਰ ਵੀ ਨਹੀਂ ਪਤਾ, ਕਿਉਂਕਿ ਇੱਥੇ ਬੋਰਡ ਬਾਰਡ ਵੀ ਲੱਗਾ ਹੁੰਦਾ ਹੋਵੇ ਨਾ ਤਾਂ ਪਤਾ ਹੁੰਦਾ ਥੋੜ੍ਹਾ ਜਿਹਾ। ਚਲੋ ਕੋਈ ਨਾ, ਐਨੀਵੇ ਹੋ ਗਏ ਆਉਣ ਦੇ ਕਰਦੇ ਆ ਹੁਣ ਵੇਟ। ਅਸੀਂ ਆਪਣਾ ਲਾਲਾਂ ਵਾਲੀ ਗਲੀ ਦਾ ਰੈਸਟੋਰੈਂਟ ਤਾਂ ਮੈਨੂੰ ਪਿਆ ਵਾ ਆਰਡਰ ਲਗਭਗ ਇੱਕ ਸੌ ਪੈਂਤੀ ਰੁਪਏ ਦਾ ਬਲੈਸਿੰਗ ਸਿਟੀ ਦਾ, ਤੇ ਏਅਰਪੋਰਟ ਰੋਡ ਲਾਗੇ ਹੁਣ ਜਾਣਾ ਵਾ, ਤੇ ਕਾਸ਼ ਵਿੱਚ ਰਾਈਡ ਵੀ ਮਿਲ ਜੇ ਨਾ ਸਭ ਤੋਂ ਵਧੀਆ ਹੋਣਾ। ਤੇ ਆ ਆਰਡਰ ਆਪਾਂ ਮਾਰਾਂਗੇ ਜਾ ਕੇ ਡਿਲੀਵਰਡ। ਤੇ ਹੁਣ ਆਰਡਰ ਬਸ ਰੈਡੀ ਹੋਣ ਦਾ, ਪੰਜ ਕੁ ਮਿੰਟ ਮੇ ਵੀ ਲੱਗਣੇ ਆ। ਤੇ ਕਸਟਮਰ ਦਾ ਫੋਨ ਆਲਰੇਡੀ ਆ ਗਿਆ ਕਿ ਆਰਡਰ ਜਲਦੀ ਪਹੁੰਚਾ ਦਿਓ। ਦੋ ਕੱਪ ਚਾਹ ਪੀਣੇ ਆ, ਚਾਹ ਹੀ ਕਰਦੇ ਭਰਾਵਾ ਫਿਰ, ਦੁੱਧ ਤੇ ਇਸ ਟਾਈਮ ਮੁਸ਼ਕਲ ਆ।
ਇੱਕ ਕੱਪ
ਆ ਗਏ ਹੁਣ ਵਿਹਲੇ ਹੋ ਗਏ ਆ ਤੇ ਪੰਜ ਗਏ ਆ ਵੱਜ, ਤੇ ਆਈਡੀ ਕਰਤੀ ਆ ਬੰਦ। ਤੇ ਹੁਣ ਆਪਾਂ ਚਾਹ ਲੱਗੇ ਆ ਪੀਣ, ਦੁੱਧ ਪੱਤੀ ਕਹੇ ਦੁੱਧ ਪੱਤੀ ਹੈ ਨਹੀਂ, ਚਾਹ ਪੀ ਕੇ ਨਿਕਲਦੇ ਆਪਣਾ ਆਪਣੇ ਘਰੇ ਘਰੇ। ਆਹ ਭਾਊ ਬੜਾ ਚਾਹ ਬਣਾਉਂਦਾ ਹੁੰਦਾ ਘੈਂਟ ਜਿਹਾ।
ਇਹ ਇਹ ਚਾਲ ਆ, ਇਹਨੂੰ ਵੇਖ ਲਓ, ਇਹਨੂੰ ਜਿੱਥੇ ਵੇਖ ਲਓ ਉੱਥੇ ਫੜ ਲਓ।
ਨਾ ਟਾਈਮ ਸਿਰ ਭਰਨੀਆਂ ਨੀ ਆ ਤੇ ਟ੍ਰਾਂਜੈਕਸ਼ਨਾਂ ਵਧਣੀਆਂ ਵਾ ਤੇ ਬਾ ਕਹਿੰਦੇ ਪੰਗੇ ਪੈਂਦੇ ਆ, ਤਾਂ ਨਾ ਭਰਿਆ ਕਰੋ, ਉਹਦਾ ਪੈਸੇ ਬਚਾਉਣ ਦੀ ਪਈ ਹੁੰਦੀ ਆ ਆਪਾਂ ਨੂੰ।
ਪਰ ਮੈਂ ਮੇਰੇ ਹੋ ਪਚਾਸੀ ਛਿਆਸੀ ਹਜ਼ਾਰ ਰੁਪਇਆ ਹੋ ਗਈ ਜੇ ਆ ਮਹੀਨੇ ਦੀ ਪਚਾਸੀ ਛਿਆਸੀ ਹਜ਼ਾਰ।
ਆ ਸੁਣੋ, ਆ ਕਿੰਨੀ ਹੋਈ ਆ ਬਸ।
ਤੈਨੂੰ ਸਾਰਾ Video ਪਾ ਦੀ।
ਤੇ ਆ ਆਪਣੇ ਉਸਤਾਦ ਜੀ ਪੁਰਾਣੇ
ਸਵੇਰ ਨੂੰ ਉੱਠਣ ਤੋਂ ਪਹਿਲਾਂ ਉਸ ਤਰ੍ਹਾਂ ਬੈਠੇ ਹੋਣਾ।
ਟ੍ਰਾਂਜੈਕਸ਼ਨਾਂ ਟ੍ਰਾਂਜੈਕਸ਼ਨਾਂ
ਮੈਨੂੰ ਨਹੀਂ ਹੁਣ ਫੋਨ ਫੇਰ ਬਣਾ ਕੇ ਨਾ ਵਲੋਗ।
ਆ ਗਈ ਆ। ਹਾਂ ਨੂਰ ਕਹਿੰਦਾ ਮੈਂ ਪੀਣੀ ਨਹੀਂ, ਪਰ ਧੱਕੇ ਨਾਲ ਹੀ ਦਿੱਤੀ ਆ। ਤੇ ਆਰੀਨ ਭਾ ਚੌਥੀ ਵਾਰੀ ਚਾਹ ਤੇ ਆ ਆਪਣੀ ਪਹਿਲੀ ਵਾਰੀ।
ਸਾਲਾ ਧੱਕਿਆਂ ਦੇਸੀ ਵਾਲੀ ਗੱਲ ਨਾ ਕਰ, ਉਹ ਕਮੈਂਟ ਕਰਨੀ।